ਕਹਿੰਦੇ ਆ ਵੀ ਮੈਂ ਇੰਨਾ ਕੁਝ ਨਹੀਂ ਬੋਲਣਾ ਨਾ ਆਪਾਂ ਕਿਸੇ ਨੂੰ।
ਅਰਸ਼ਾਂ ਤੋਂ ਤੋੜ ਤੂੰ ਤਾਰੇ ਚੁੰਨੀ।
ਹੋ ਰਿਹਾ ਜੀ ਮੇਕਅਪ।
ਕਿ ਮੈਂ ਸੱਚੀ ਨੀ ਸੋਹਣੀ ਜੱਟ ਝੂਠ ਬੋਲਦੇ। ਜਿਨ੍ਹਾਂ ਦੇ ਲੱਕ ਤੇ ਪੈਂਟ ਨਹੀਂ ਖੜਦੀ, ਮੈਨੂੰ ਹੱਥ 'ਚ ਫੜਾ ਕੇ।
ਹਾਂਜੀ ਦੋਸਤੋ, ਕਿੱਦਾਂ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ। ਯਾਰ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਯਾਰ ਬਸ, ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਲਓ ਯਾਰ।
ਮੈਨੂੰ ਹੱਥ 'ਚ ਫੜਾ ਕੇ ਗੱਲ ਕਰਨੀ, ਕਹਿੰਦਾ ਲੈ ਨਿਸ਼ਾਨੀ ਪਿਆਰ ਦੀ। ਇੱਕ ਮੁੰਡਾ ਪੰਡੋਰੀ ਦਾ ਏ ਮੰਨਾ, ਮੈਂ ਜਿਹਦੇ ਉੱਤੋਂ ਦਿਲ ਹਾਰਦੀ ਵੇ, ਜਿਹਦੇ ਉੱਤੋਂ ਦਿਲ ਹਾਰਦੀ। ਬਹਿ ਗਈਆਂ ਗਵਾ ਕੇ ਹੋਸ਼ ਮੈਂ, ਕਿੰਨੂੰ ਹੁਣ ਦੇਵਾਂ ਦੋ।
ਮੇਰੇ ਸਾਲ ਦੇ ਸਾਨੂੰ ਵਿਆਹ ਦੇ ਕਾਰਡ ਨਹੀਂ ਆਉਂਦੇ। ਇਹ ਮੇਰੇ ਸਾਲ ਦੇ ਤੀਜੇ ਦਿਨ ਵਿਆਹ 'ਚ ਹੀ ਹੁੰਦੇ ਨੇ। ਪਤਾ ਨਹੀਂ ਕਿੰਨੇ ਕੁ ਵਿਆਹ ਦੇ ਕਾਰਡ ਆਉਂਦੇ ਆ ਇਹਨਾਂ ਨੂੰ। ਪਤਾ ਨਹੀਂ ਮੇਰੇ ਸਾਲ ਦੇ ਸੂਰੀ ਦਾ ਸੀਨ ਬਣਾਈ ਬੈਠੇ ਨੇ ਹਰ ਜਗ੍ਹਾ ਤੇ। ਰੋਜ਼ ਨਵੇਂ ਤੋਂ ਨਵੇਂ ਵਿਆਹ 'ਚ ਹੁੰਦੇ ਨੇ ਇਹ। ਨਾਲੇ ਆਹ ਵਿਆਹ ਦੇ ਵਿੱਚ ਦੇਖਿਓ, ਆ ਪੰਜ ਸੱਤ ਟੱਬਰ ਹੀ ਹੁੰਦੇ ਨੇ। ਇਹਨਾਂ ਨੇ ਲੈਣੀ ਕਰੀ ਪਈ ਆ ਵਿਆਹ ਦੀ। ਮੇਰੇ ਸਾਲ ਦੇ ਕੰਮ ਕਾਰ ਤਾਂ ਕਰਦੇ ਨਹੀਂ, ਵਿਆਹ ਇਹਨਾਂ ਦੇ ਫੇਰ ਹੋ ਜਾਂਦੇ ਆ। ਇੱਥੇ ਸਾਡੇ ਜ਼ਿਮੀਂਦਾਰਾਂ ਦੇ 2 ਕਿੱਲੇ ਆਏ ਨੂੰ ਛੇਤੀ ਕੋਈ ਰਿਸ਼ਤਾ ਨਹੀਂ ਦਿੰਦਾ ਹੈਗਾ। ਤੇ ਕਾਲਜ ਦੇ ਹਰੇਕ ਵਿਆਹ ਤੇ ਨਖਰੇ ਅੱਡ ਹੀ ਹੁੰਦੇ ਨੇ। ਇੱਕ ਤਾਂ ਸਾਲੀ ਦਾ ਰੰਗ ਕਾਲਾ, ਉੱਤੋਂ ਸੂਟ ਵੀ ਅੱਜ ਭੜਕੀਲੇ ਪਾਉਂਦੀ ਆ, ਵੀ ਜਿਹਦੇ ਨਾਲੇ ਹੋਰ ਭੜਕੀਲੇ ਲੱਗੇ।
ਜਿਨ੍ਹਾਂ ਦੇ ਲੱਕ ਤੇ ਪੈਂਟ ਨਹੀਂ ਖੜਦੀ, ਸਾਲੇ ਉਹ ਵੀ ਦੁਕਾਨਦਾਰ ਨੂੰ ਕਹਿੰਦੇ ਆ, ਬਾਈ 30 ਨੰਬਰ ਪੈਂਟ ਦੇ ਦੇ, ਮੈਂ ਸ਼ਾਦੀ ਮੇਂ ਪਾ ਕੇ ਜਾਣੀ ਹੈ। ਪ੍ਰਭਜੋਤ ਸਿੰਘ ਠਾਠਾ।
ਤੂੰ ਪਹਿਲਾਂ ਜੰਮ ਤਾਂ ਲੈ ਪੂਰਾ, ਪੈਂਟ ਤਾਂ ਮੇਰੇ ਸਾਲੇ ਦੀ ਤੇਰੇ ਲੱਕ ਤੇ ਵੀ ਨਹੀਂ ਖੜਦੀ। ਵੇਖ ਤਾਂ ਤੂੰ ਲੋਹਰੀ ਹੁਣ ਰੱਸੀ ਪਾ ਕੇ ਖੜਾਉਂਦਾ ਹੋਵੇਗਾ। ਇਹਦੇ ਪਿਓ ਨੂੰ ਬੇਨਤੀ ਆ, ਇਹਦੇ ਛਿੱਤਰ ਫੇਰ, ਇਹਨੂੰ ਸਕੂਲੇ ਭੇਜ। ਆ ਕਿਹੜੇ ਕੰਮਾਂ 'ਚ ਪਾ ਲਿਆ ਤੈਂ ਇਹ?
ਕਿ ਮੈਂ ਸੱਚੀ ਨੀ ਸੋਹਣੀ ਜੱਟ ਝੂਠ ਬੋਲਦੇ। ਨੀ ਪਹਿਲੇ ਦਿਨੋਂ ਜੱਟ ਤੇਰਾ ਫੈਨ ਜੱਟੀਏ, ਵੇ ਮੁੰਡਿਆਂ ਟਰੈਂਡਿੰਗਾਂ 'ਚ ਕੀ ਚੱਲਦਾ? ਆਓ ਬਸ ਤੇਰੇ ਸੂਟਾਂ ਦੇ ਡਿਜ਼ਾਈਨ ਜੱਟੀਏ। ਮੁੰਡਿਆਂ ਟਰੈਂਡਿੰਗਾਂ 'ਚ ਕੀ ਚੱਲਦਾ? ਆਓ ਬਸ ਤੇਰੇ ਸੂਟਾਂ ਦੇ ਡਿਜ਼ਾਈਨ ਜੱਟੀਏ।
ਟ੍ਰੈਂਡ ਕਾ ਅੱਜ ਕੱਲ੍ਹ ਤੁਸੀਂ ਚੱਲਦੇ ਹੋ, ਜਿਹੜਾ ਤੁਹਾਡਾ ਕਪਲ ਜੋੜਾ ਵਾ। ਉੱਤੋਂ ਕਾਲੇ ਰੰਗ ਦੀ Sonu Kaur ਤੇ ਭੜਕੀਲੇ ਸੂਟ ਪਾਉਂਦੀ ਆ, ਦਿਨ 'ਚ ਲੱਭਦੀ ਕੋਈ ਨਹੀਂ, ਰਾਤ ਨੂੰ ਇਹ ਭੂਤ ਕਹਾਉਂਦੀ ਆ। ਬੱਚਿਆਂ ਤੋਂ ਡਰਾਈ ਦਿੰਦੀ ਹੋਣੀ ਆ। ਮਹੱਲੇ ਵਾਲੇ ਰਾਤ ਦੇ ਜਵਾਕ ਲੁਕੋ ਕੇ ਰੱਖਦੇ ਹੋਣਗੇ, ਭਾਈ ਬਾਹਰ ਨਾ ਨਿਕਲਿਓ, ਸੋਨੂ ਆ ਜਾਊਗੀ।
ये क्या तमाशा लगा रखा है तूने? ये तस्वीरें दिखाकर क्या साबित करना चाहता है तू? क्या साबित करना चाहता है तू?
ਅਰਸ਼ਾਂ ਤੋਂ ਤੋੜ ਤੂੰ ਤਾਰੇ, ਚੁੰਨੀ ਵਿੱਚ ਜੜ ਲੈ ਸਾਰੇ, ਤੇਰੇ ਵੱਲ ਵੇਖਣ ਸਾਰੇ, ਮੁਖੜਾ ਮਾਰੇ ਲਿਸ਼ਕਾਰੇ। ਅਰਸ਼ਾਂ ਤੋਂ ਤੋੜ ਤੂੰ ਤਾਰੇ, ਚੁੰਨੀ ਵਿੱਚ ਜੜ ਲੈ ਸਾਰੇ, ਤੇਰੇ ਵੱਲ ਵੇਖਣ ਸਾਰੇ।
Sonu Kaur ਵੀ ਆਪਦੀਆਂ ਆਦਤਾਂ ਤੋਂ ਮਜਬੂਰ ਆ, ਭੜਕੀਲੇ ਸੂਟ ਪਾਉਣੋਂ ਨਹੀਂ ਹਟ ਸਕਦੀ। ਤੇ ਨਾਲੇ ਦੇਖੋ, ਨੀਲੀ ਸਲਵਾਰ ਨਾਲ ਪੀਲਾ ਸੂਟ ਕੌਣ ਪਾਉਂਦਾ ਹੁੰਦਾ? ਇਹ ਆਪਦੇ ਮੇਰੇ ਸਾਲੇ ਦੇ ਵੱਖਰਾ ਹੀ ਟ੍ਰੈਂਡ ਸਮਝੀ ਬੈਠੇ ਆ ਇਸ ਚੀਜ਼ ਨੂੰ। ਮੇਰੇ ਸਾਲੇ ਦੇ ਪਤਾ ਨਹੀਂ ਇੰਨਾ ਵਾਹਿਯਾਤ ਆਈਡੀਆ ਕਿੱਥੋਂ ਲੈ ਕੇ ਆਉਂਦੇ ਨੇ ਇਹ।
अल्लाह माफ करे, बहुत मनहूस लग रहे हो, मत करो, रहने दो, रहने दो, बहुत बुरे लग रहे हो। तौबा तौबा तौबा, थारा मूड खराब कर दिया।
ਹੋ ਰਿਹਾ ਜੀ ਮੇਕਅਪ, ਅੱਧਾ ਹੋਇਆ, ਵਧੀਆ ਕੀਤਾ ਵੈਸੇ ਤਾਂ। ਹਜੇ ਅੱਧਾ ਨਾ ਕੰਪਲੀਟ ਨਹੀਂ ਹੋਇਆ, ਤਾਂ ਕਰਕੇ ਲੱਗ ਰਿਹਾ। ਬਾਕੀ ਦੀਦੀ ਬਣਾ ਲੈਣਗੇ ਫਿਰ।
ਬਾਕੀ ਦੇਖਦੇ ਆਪਾਂ ਫਾਈਨਲ ਮੇਕਅਪ ਵੀ ਕਿੱਦਾਂ ਲੱਗਦੇ ਆ। ਓਕੇ।
ਏਦਾਂ ਮੇਕਅਪ ਨਾਲ ਕੋਈ ਗੱਲ ਨਹੀਂ ਬਣਨੀ। ਪਹਿਲਾਂ ਇਹਦੇ ਉੱਤੇ ਨਾ ਬਰਲਾ ਪੱਟੇ ਦੀ ਲੇਪ ਕਰਵਾ ਇੱਕ ਵਾਰ, ਫੇਰ ਇਹਦੇ ਉੱਤੇ ਪੇਂਟ ਚੜੂਗਾ ਤਾਂ ਕੋਈ ਜਾ ਕੇ ਦੇਖੂਗਾ। ਤੁਸੀਂ ਯਾਰ ਸ਼ਰਮ ਹੀ ਨਹੀਂ ਮੰਨਦੇ ਹੈਗੇ। ਜਾਇਆ ਕੁਦਰਤ ਨੇ ਬਣਾਇਆ ਠੀਕ ਆ ਯਾਰ, ਉਹਨੂੰ ਐਕਸੈਪਟ ਕਰੋ। ਕੀ ਤੁਸੀਂ ਯਾਰ ਨਚਾਰ ਪੁਰੇ ਵਾਲੇ ਕੰਮ ਕਰੀ ਜਾਂਦੇ ਹੋ? ਨਾਲੇ ਤੁਸੀਂ ਕੋਈ ਬੜਾ ਵਧੀਆ ਚੰਗਾ ਨਹੀਂ ਲੱਗਦੇ ਹੈਗੇ ਜਾਂ ਸੋਹਣਾ ਲੱਗਦੇ ਹੋਵੋਗੇ, ਪੂਰਾ ਮਨਹੂਸ ਲੱਗ ਰਹੇ ਹੋ। ਸਾ ਕੋਈ ਚੱਜ ਦਾ ਤਰੀਕਾ ਕਰੋ ਯਾਰ, ਨਹਾ ਧੋ ਲਿਆ ਕਰੋ ਇਹ ਤੋਂ ਵਧੀਆ ਡੇਲੀ। ਮੂੰਹ ਤਾਂ ਆਟੇ ਦੀ ਬੋਰੀ ਵਾਂਗੂ ਚਿੱਟਾ ਕਰ ਲਿਆ, ਬਾਕੀ ਲੱਤਾਂ ਬਾਹਾਂ ਦਾ ਕੀ ਕਰਾਂਗੇ? ਮੈਂ ਸਹੀ ਆ, ਬਿਊਟੀ ਪਾਰਲਰ ਦਾ ਇਹ ਕੇਸ ਬਣਦਾ। ਇਹ ਸਾਰੇ ਪਤਾ ਨਹੀਂ ਕੀ ਤੋਂ ਕੀ ਬਣਾ ਆਉਂਦੇ ਨੇ ਬੰਦੇ ਨੂੰ। ਇਹ ਤਾਂ ਬੰਦੇ ਦੀ ਅਸਲੀ ਪਛਾਣ ਹੀ ਲੁਕੋ ਦਿੰਦੇ ਨੇ ਵੀ ਬੰਦਾ ਕੀ ਸੀ ਤੇ ਕੀ ਤੋਂ ਕੀ ਬਣਾ ਆਉਂਦੇ ਨੇ।
ਉਹ ਵੀ ਲੱਖ ਲੱਖ ਲਾਉਣ ਦੀਆਂ ਐਨਕਾਂ ਦੀ ਗੱਲਾਂ ਕਰਦੇ ਨੇ, ਜਿਨ੍ਹਾਂ ਦੇ ਬੁੜੇ ਹੈਲਮਟ ਤੋਂ ਬਿਨਾਂ ਜਾਂਦੇ ਨੇ। ਪਾਪਾ ਆਰਾਮ ਸੇ ਜਾਣਾ, ਹੈਲਮਟ ਲਗਾ ਲੈਣਾ, ਪਾਗਲ ਸਿੰਘ ਠਾਠਾ।
ਜੇ ਤੇਰਾ ਬੁੜਾ ਉਸ ਦਿਨ ਹੈਲਮਟ ਲਾ ਲੈਂਦਾ ਨਾ, ਤਾਂ ਅੱਜ ਆ ਮਾੜੇ ਦਿਨ ਨਹੀਂ ਵੇਖਣੇ ਪੈਣੇ ਸੀਗੇ ਜਿਹੜੀਆਂ ਤੂੰ ਹੁਣ ਕੁਰਸੀਆਂ ਭੋਰਦਾ ਵਾਂ। ਆ ਜਿਹੜਾ ਤੇਰੇ ਮੂੰਹ ਤੇ ਲਾਇਆ ਹੋਇਆ ਨਾ ਕੋਪਾ ਆ, ਇਹ ਵੀ ਇਦਾਂ ਹੀ ਲੱਗਦਾ ਜਿਵੇਂ ਸੰਦ ਤੇ ਹੈਲਮਟ ਲਾਇਆ ਹੁੰਦਾ ਕਿਸੇ ਨੇ।
ਕਿਸੇ ਦੀ ਰੋਟੀ 'ਚ ਕਿਉਂ ਲੱਤ ਮਾਰਦੇ ਹੋ? ਕੱਲ੍ਹ ਨੂੰ ਮੇਰਾ ਮਜ਼ਾਕ ਉਡਾ ਕੇ ਚੱਲ ਮੈਨੂੰ ਦੁੱਖ ਦੇਖ ਕੇ ਫਿਰ ਕਿਹੜਾ ਮੈਂ ਹਟ ਜਾਣਾ ਵੀ ਚੱਲ ਵੀਡੀਓ ਨਾ ਬਣਾਉ ਕਿਹੜਾ ਤੇ, ਪਰ ਗੱਲ ਦਾ ਦੁੱਖ ਤਾਂ ਲੱਗਦਾ ਹੀ ਹੈ ਨਾ ਵੀ ਤੁਸੀਂ ਮੈਨੂੰ ਕੀ ਕਹਿ ਰਹੇ ਹੋ। ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਜਿਹਨੇ ਮੇਰਾ ਮਜ਼ਾਕ ਉਡਾਉਣਾ ਉਡਾ ਲਓ। ਤੇ ਬਾਕੀ ਜਿਹੜਾ ਨਾਲ ਰਹਿ ਕੇ ਇੱਕ ਥਾਲ 'ਚ ਖਾਧਾ ਹੋਵੇ ਉਹ ਤਾਂ ਗਲਤ ਗੱਲ ਆ ਨਾ। ਲੋਕਾਂ ਦਾ ਕੰਮ ਤਾਂ ਚਲੋ ਬੋਲਣਾ ਹਨਾ, ਉਹ ਤਾਂ ਬੋਲੀ ਜਾਣ, ਕਿਹੜਾ ਆਪਣਾ ਬੰਦਾ ਹੀ ਲੱਤਾਂ ਖਿੱਚਣ ਲੱਗ ਜੇ ਫਿਰ ਵੀ ਔਖਾ ਹਨਾ। ਚਲੋ ਕੋਈ ਗੱਲ ਨਹੀਂ, ਜੇ ਮੈਂ ਕਿਸੇ ਨਾਲ ਮਾੜਾ ਕਰਦੀ ਆ ਤਾਂ ਰੱਬ ਮੈਨੂੰ ਵੇਖ ਲੈ, ਠੀਕ ਹੈ,
ਮਜ਼ਾਕ ਬਣਾਉਣ ਦਾ ਕਾਰਨ ਵੀ ਤੁਸੀਂ ਹੀ ਹੋ, ਜਾਂ ਤਾਂ ਪੁੱਠੇ ਸਿੱਧੀ ਹਰਕਤਾਂ ਕਰਦੇ ਰਹਿੰਦੇ ਹੋ, ਕਦੇ ਕੁਛ ਦਿਖਾਤਾ ਕਦੇ ਕੁਛ। ਜਨਤਾ ਨੂੰ ਮਜ਼ਾਕ ਤਾਂ ਕਰੂਗੀ ਫਿਰ। ਨਾਲੇ ਆਹ ਜਿਹੜੀ ਜਨਤਾ ਵਾ, ਇਹ ਰੋਸਟ ਜਾਂ ਮਜ਼ਾਕ ਉੱਦਾਂ ਨਹੀਂ ਕਰਦੀ ਹੈਗੀ, ਤੁਸੀਂ ਹਰਕਤਾਂ ਕਰਦੇ ਹੋ ਤਾਂ ਉਹ ਕਰਦੇ ਆ।
ਜਿਵੇਂ ਮੈਂ ਕਹਿ ਰਹੀ ਹਾਂ। ਤੇ ਬਾਕੀ ਏਦਾਂ ਨਾ ਕਰਿਆ ਕਰੋ, ਇੱਕ ਥਾਲ 'ਚ ਖਾ ਕੇ ਤੇ ਦੂਜੇ ਥਾਲ 'ਚ ਲੱਤ ਨਾ ਮਾਰਿਆ ਕਰੋ, ਮੂੰਹ ਨਾ ਮਾਰਿਆ ਕਰੋ, ਠੀਕ ਹੈ। ਬਾਕੀ ਜਿਹੜਾ ਮੇਰਾ ਤਾਂ ਫੇਮ ਲਾਣਾ ਨਾ, ਤੁਸੀਂ ਆਪਦੀ ਆਪਦੀ ਹਿੰਮਤ ਨਾਲ ਲਾ ਲਓ, ਠੀਕ ਹੈ। ਮੇਰਾ ਤਾਂ ਫੇਮ ਭਾਲ ਦੇਣਾ।
ਪਰ ਇਹਨਾਂ ਨੇ ਤਾਂ ਬਹੁਤ ਕੁਝ ਬੋਲਤਾ ਜੀ। ਨਾ ਤਾਂ ਆਪਾਂ ਇੱਕ ਥਾਲੀ 'ਚ ਖਾਧਾ ਜੀ, ਠੀਕ ਹੈ। ਦੋ ਵਾਰੀ ਆਪਾਂ ਸਾਡੇ ਘਰੇ ਉਹ ਆਈ ਆ, ਦੋ ਵਾਰੀ ਆਪਾਂ ਗਏ ਉਹਨਾਂ ਦੇ ਘਰੇ। ਜਿਹੋ ਜਿਹਾ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਤਾ, ਉਹੋ ਜਿਹਾ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆਤਾ ਜੀ। ਤੁਸੀਂ ਐਵੇਂ ਗੱਲਾਂ ਬਾਤਾਂ ਬਾਹਲੀਆਂ ਵਧਾ ਵਧਾ ਚੜਾ ਕੇ ਨਾ ਕਰੀ ਜਾਓ।
ਉਹ ਇਹਨਾਂ ਫੁੱਦੂਆਂ ਦਾ ਕੋਈ ਯਕੀਨ ਨਹੀਂ, ਇਹ ਰਾਮ ਨਾਲ ਇੱਕੋ ਜਿਹੇ ਹੋ ਜਾਂਦੇ ਨੇ ਬਾਅਦ ਚੋਂ। ਇਹ ਸਿਰਫ ਵਿਊ ਲੈਣ ਦੇ ਢੰਗ ਨੇ ਵੀ ਇੱਕ ਦੂਜੇ ਨੂੰ ਬਦਨਾਮ ਕਰ ਦੋ, ਚਾਰ ਵਿਊ ਵੱਧ ਜਾਣਗੇ ਤੇ ਬਾਅਦ ਚੋਂ ਫੇਰ ਇਕੱਠੇ ਹੋ ਜਾਓ। ਇਹਨਾਂ ਦਾ ਇਹੀ ਕੰਮ ਰਹਿੰਦਾ ਵਾ। ਇਹ ਕੋਈ ਪਹਿਲੇ ਬਲੌਗਰ ਨਹੀਂ ਹੈਗੇ ਜਿਹੜੇ ਇੱਦਾਂ ਦੀਆਂ ਹਰਕਤਾਂ ਕਰਦੇ ਨੇ, ਬਹੁਤ ਲੋਕਾਂ ਦੀਆਂ ਹਰਕਤਾਂ ਦੇਖੀਆਂ ਨੇ। ਪਹਿਲਾਂ ਇੱਕ ਦੂਜੇ ਨੂੰ ਬਦਨਾਮ ਕਰਨਗੇ, ਫਿਰ ਥੋੜ੍ਹੇ ਦਿਨਾਂ ਬਾਅਦ ਇਕੱਠੇ ਹੋ ਜਾਣਗੇ।
बात तो सही है।
ਦੇਖੋ ਜੀ, ਮੈਂ ਬੁਲਾਇਆ ਇਹਨੂੰ, ਠੀਕ ਹੈ, ਇਹਨੇ ਆਪਾਂ ਨੂੰ ਨਹੀਂ ਬੁਲਾਇਆ, ਮੈਂ ਨਾਲੇ ਕੁਛ ਨਹੀਂ ਕਿਹਾ ਜੀ।
ਕਿਹਾ ਸੀ ਨਾ, ਇਹਨਾਂ ਦੀ ਵੀਡੀਓ ਦਾ ਕੋਈ ਯਕੀਨ ਨਹੀਂ ਹੈਗਾ। ਇਹ ਥੋੜੇ ਦਿਨ ਪਹਿਲਾਂ ਇੱਕ ਦੂਜੇ ਨੂੰ ਗਾਲਾਂ ਕੱਢਣਗੇ, ਫੇਰ ਭੰਡਣਗੇ, ਫੇਰ ਇੱਕ ਦੂਜੇ ਨਾਲ ਬਾਅਦ ਇਕੱਠੇ ਹੋ ਜਾਣਗੇ। ਹੁਣ ਉਹੀ ਕੰਮ ਇਹਨਾਂ ਨੇ ਫੇਰ ਕਰ ਲਿਆ ਨਾ, ਫੇਰ ਇਕੱਠੇ ਹੋ ਗਏ। ਜੇ ਐਡੀ ਅਣਖ ਹੁੰਦੀ ਨਾ, ਇੱਕ ਦੂਜੇ ਨੂੰ ਬੁਲਾਉਂਦੇ ਨਾ ਇਹ। ਕਿਹਾ ਸੀ ਨਾ, ਇਹਨਾਂ ਦਾ ਕੋਈ ਯਕੀਨ ਨਹੀਂ। ਫੁੱਦੂਆਂ ਨੇ ਘਰ ਫੁੱਦੂ ਆਏ, ਫੁੱਦੂਆਂ ਨੇ ਰਲ ਮਿਲ ਜਸ਼ਨ ਮਨਾਈ। ਹੁਣ ਦੋਨੇ ਪੁੱਛਣ ਇੱਕ ਦੂਜੇ ਨੂੰ ਵੱਡਾ ਫੁੱਦੂ ਕੌਣ ਫੁੱਦੂ। ਫੁੱਦੂ ਇਹ ਨਹੀਂ ਹੈਗੇ, ਫੁੱਦੂ ਅਸੀਂ ਆ ਜਿਹੜੇ ਇਹਨਾਂ ਦੀ ਗੱਲਾਂ 'ਚ ਆ ਜਾਂਦੇ ਆ, ਜਿਹੜੇ ਇਹਨਾਂ ਦੀ ਗੱਲਾਂ ਸੁਣ ਕੇ ਇੱਕ ਦੂਜੇ ਦੀ ਵੀਡੀਓ 'ਤੇ ਜਾ ਕੇ ਫਿਰ ਗਾਲਾਂ ਕੱਢਣ ਲੱਗ ਜਾਂਦੇ ਆ।
बात तो सही है।
ਹਾਕ ਮਾਰ ਸੱਦੀ ਜੱਟ ਨੇ, ਜਾਂਦੀ ਧਰਤੀ ਪੈਰ ਨਾ ਲਾਵਾਂ, ਹਾਕ ਮਾਰ ਸੱਦੀ ਜੱਟ ਨੇ।
ਇੰਨੀ ਮਸ਼ਹੂਰ ਤਾਂ ਇਸ ਰਸ਼ਤੀ ਮਾਨ ਗਾਣਿਆਂ ਤੋਂ ਨਹੀਂ ਹੋਈ ਜਿੰਨੀ ਆਪਦੇ ਚੱਕਰਾਂ ਕਰਕੇ ਹੋ ਗਈ। ਹੁਣ ਤਾਂ ਭੈਣ ਦਾ ਚੱਕਰਾਂ ਦਾ ਵੀ ਬਰਾਂਡਾ ਬਣਿਆ ਪਿਆ ਇਹਦਾ। ਇਹ ਪਤਾ ਨਹੀਂ ਹੁਣ ਕਿਹੜੀ ਐਕਸਰਸਾਈਜ਼ ਲਾਉਣ ਲੱਗੀ ਜਿਹਦੇ ਨਾਲ ਇਹ ਇੰਨਾ ਵੱਡਾ ਵਾਧਾ ਹੋ ਗਿਆ। ਬਾਕੀ ਇਹ ਪਤਾ ਨਹੀਂ ਇਹਦੇ ਵਿੱਚ ਕਿਹਦੀ ਮਿਹਨਤ ਆ, ਸਰਪੰਚ ਦੀ ਮਿਹਨਤ ਆ ਜਾਂ ਫਿਰ ਮਿਊਜ਼ਿਕ ਇੰਡਸਟਰੀ ਦੀ ਮਿਹਨਤ ਆ।
ਸੁਬਾ ਤੋਂ ਦੁਪਹਿਰੇ ਆਥਣੇ ਵਸਾਉਣ ਲੱਗੀ ਨੂੰ ਚਾਹੀਦਾ, ਖਸਮਾਂ ਨੂੰ ਖਾਵੇ ਦੁਨੀਆ ਵੇ ਮੈਨੂੰ ਬਸ ਤੂੰ ਚਾਹੀਦਾ।
ਇਹਨੂੰ ਕੁਝ ਨਹੀਂ ਚਾਹੀਦਾ, ਇਹਨੂੰ ਸਿਰਫ ਸੌਣ ਲੱਗੇ ਨਾ ਖੀਰਾ ਚਾਹੀਦਾ ਵਾ। ਮੇਰੇ ਸਾਲੇ ਦੀ ਸਾਰੀ ਵੀਡੀਓ 'ਚ ਖਰਬੂਜੇ ਦਿਖਾਈ ਜਾਊ ਆਪਦੇ। ਖਰਬੂਜੇ ਵੀ ਭੈਣ ਦੇ ਤਰਬੂਜ ਨਾਲੋਂ ਵੱਡੇ ਹੋਣ ਵਾਲੇ ਹੋਏ ਪਏ ਆ। ਬਾਕੀ ਇਹਦਾ ਤਾਂ ਇਹੀ ਨੇ, ਇਹ ਨਾ ਸਿਰ ਤੇ ਹੀ ਚੱਲਦੀ ਆ। ਇਸ ਗੁੱਸੇ ਦਾ ਕਿਹੜਾ ਹੈਂਡਲ ਫੜ ਕੇ ਖੜ ਗਿਆ? ਇਸ ਗੁੱਸੇ ਨੂੰ ਹੈਂਡਲ ਫੜਾਉਣ ਵਾਲਾ ਵਾ। ਮੇਰੇ ਸਾਲੇ ਦਾ ਲੈਣ ਨੂੰ ਵੀ ਜੀ ਨਹੀਂ ਕਰਨਾ ਹੈ ਦੀ। ਯਾਰ ਐ ਜਿਹੀ ਪ੍ਰਜਾਤੀ ਕਿੱਥੋਂ ਉੱਠਦੇ ਆ? ਨਾ ਤਾਂ ਨਵੇਂ ਉੱਠਦੇ ਨੇ ਇਹ ਸਾਲੇ। ਬਾਕੀ ਜਿਹੜੇ ਹਿਸਾਬ ਨਾਲ ਤੇਰੀਆਂ ਹਰਕਤਾਂ ਨੇ ਨਾ, ਹੈਂਡਲ ਤੇਰੇ ਹੱਥ 'ਚ ਦੇਣ ਦੀ ਲੋੜ ਆ। ਐ ਤਾਂ ਲੋਟ ਨਹੀਂ ਆਉਣਾ ਕਿਸੇ ਦੇ। ਬਾਕੀ ਤੂੰ ਮੁਝੇ ਕਿਸੇ ਮਾਤੜ ਦੇ ਹੱਥ ਨਹੀਂ ਚੜਿਆ ਹੈਗਾ। ਸਕੂਟਰੀ ਦਾ ਤੇਰੀ ਪੂਰੀ ਖੋਲ ਦੂ ਉਹ, ਤੇਲ ਵੀ ਲੀਕ ਕਰਨ ਲੱਗ ਤੇਰਾ, ਖੁੱਲ ਕੇ ਆਉਣ ਲੱਗ ਜੀ ਤੈਨੂੰ ਫਿਰ। ਜਦ ਤੂੰ ਕਿਸੇ ਮੇਰੇ ਅੱਗੇ ਹੱਥ ਚੜ ਗਿਆ ਨਾ, ਫਿਰ ਤਾਂ ਬੱਖੀਆਂ ਫੜ ਫੜ ਬੈਠਿਆ ਕਰੇਂਗਾ।
ਨੀ ਮੈਂ ਉੱਡ ਜਾਣਾ ਛੇਤੀ ਫਾਈਲ ਵਾਰ ਦੀ ਲਵਾਈ।
ਬਾਈ ਤੂੰ ਇਹਦੀ ਲੈ ਲੂ ਲਿਆ ਕਰ। ਆ ਕਿਹੜੀਆਂ ਕੁਸੀਆਂ ਹਰਕਤਾਂ 'ਚ ਪਿਆ ਹੋਇਆ ਵਾ? ਕਿਉਂ ਤੂੰ ਛੜਿਆਂ ਦਾ ਦਿਲ ਦਿਖਾਉਣ ਲੱਗਿਆ ਹੋਇਆ? ਪਤਾ ਸਾਨੂੰ ਵੀ ਵੀ ਤੈਨੂੰ ਵੀ ਮਸਾਂ ਹੀ ਜੁੜੀ ਆ ਇਹ, ਤਾਂ ਹੀ ਮੇਰੇ ਸਾਲੇ ਦੇ ਚੱਟਣ ਵਾਲੀ ਸੀ ਤੂੰ ਚੱਟਦਾ ਨਹੀਂ ਆਏਗਾ, ਬਿੱਟੇ ਚੱਟਣ ਲੱਗਾ ਹੈ ਲਾਗੇ ਚਟਣੀ। ਬਾਕੀ ਮੇਰੇ ਸਾਲੇ ਦੀ ਦਾਲ ਨਹੀਂ ਉਨੀ ਥੱਲੇ ਲੱਗਦੀ ਜਿੰਨਾ ਤੂੰ ਮੇਰੇ ਥੱਲੇ ਲੱਗਿਆ ਹੋਇਆ।
ਮੇਰੇ ਸਾਲੇ ਦੇ ਨੇ ਵੀਡੀਓ ਦੀ ਬ੍ਰਾਈਟਨੈਸ ਵੀ ਹੱਦ ਤੋਂ ਵੱਧ ਵਧਾਈ ਪਈ ਆ। ਸੋਨੋ ਸਾਲੀ ਦਿਨ ਤੋਂ ਵੀ ਵੱਧ ਚਮਕਦੀ ਆ। ਇੰਨਾ ਤਾਂ ਮੇਰੇ ਸਾਲੇ ਦਿਨ ਚ ਰੋਸ਼ਨੀ ਨਹੀਂ ਆਉਂਦੀ ਜਿੰਨਾ ਉਹਦਾ ਫੇਸ ਲਿਸ਼ਕੋਰਾ ਮਾਰਦਾ ਵਾ। ਲੱਗਦਾ ਬਲ ਪੱਟੀ ਦੀ ਪੂਰੀ ਪੂਰੀ ਖਪਤ ਹੋ ਗਈ ਜਿਹੜੇ ਹਿਸਾਬ ਨਾਲ ਲਿਸ਼ਕੋਰਾ ਆਉਂਦੀਆਂ ਨੇ। ਨਾਲੇ ਕੰਮ ਕਰਦਿਆਂ ਨੂੰ ਕੀ ਲੋੜ ਆ, ਜਾਨ ਦੇ ਸਿਰ ਤੇ ਵੀ ਪੈਸੇ ਖਾਂਦਾ ਵਾ, ਤੈਨੂੰ ਇਹ ਪੇਸ਼ ਕਰਦਾ ਲੋਕਾਂ ਦੇ ਸਾਹਮਣੇ। ਬਾਕੀ ਹਾਈ ਨਹੀਂ ਮੇਰਾ ਲੱਲੂ ਰਾਮ।
ਉਹ ਜੇ ਤੁਹਾਡੇ ਨਾਲ ਪੇਚਾ ਲਾ ਕੇ ਤੁਹਾਡਾ ਵੱਢ ਵੀ ਦਿੱਤਾ ਨਾ, ਤਾਂ ਵੀ ਬੇਇੱਜ਼ਤੀ ਸਾਡੀ ਹੋਣੀ ਆ। ਪਤਾ ਕਿਉਂ?
ਸਹੀ ਗੱਲ ਕਹੀ ਵੀਰ ਮੇਰਿਆ, ਬਾਕੀ ਬੇਇੱਜ਼ਤੀ ਤੁਹਾਡੀ ਹੋਣੀ ਆ। ਤੁਹਾਡੇ ਲੈਵਲ ਸਾਡੇ ਲੈਵਲ ਤੇ ਕਿੱਥੇ ਬਰਾਬਰ ਹੋਣਗੇ? ਤੁਸੀਂ ਮੇਰੇ ਸਾਲੇ ਦੇ ਜਨਾਨੀਆਂ ਦਿਖਾਉਂਦੇ ਹੋ, ਅਸੀਂ ਆਪਣੀ ਜਨਾਨੀਆਂ ਸਾਂਭ ਕੇ ਰੱਖਦੇ ਆ। ਬਹੁਤ ਫਰਕ ਆ ਵੀਰ ਮੇਰਿਆ। ਤੁਸੀਂ ਹੈਗੇ ਹੋ ਇੰਟਰਨੈਟ ਦੇ ਬਾਦਸ਼ਾਹ, ਘੂਸੀਆਂ ਭੋਰਨ ਦੇ। ਤੁਹਾਨੂੰ ਤਾਂ ਜੇ ਕੋਈ ਅਵਾਰਡ ਹੋਊਗਾ ਨਾ, ਪੱਕਾ ਮਿਲੂਗਾ, ਜਿਹਦੇ ਵਿੱਚ ਘੂਸੀ ਭਰਨ ਦਾ ਅਵਾਰਡ ਮਿਲਦਾ ਜਿਹੜਾ ਸਾਨੂੰ।
मजा आया। और मैं ये जो मजा है हिंदुस्तान के हर व्यक्ति को देना चाहता हूं।
ਪਹਿਲੇ ਜਨਗਣਨਾ ਹੁੰਦੀ ਸੀਗੀ, ਉਹਦੇ ਵਿੱਚ ਕੁੜੀਆਂ ਦੀ ਗਿਣਤੀ ਘੱਟ ਹੁੰਦੀ ਸੀ ਤੇ ਮੁੰਡਿਆਂ ਦੀ ਗਿਣਤੀ ਜ਼ਿਆਦਾ। ਤੇ ਹੁਣ ਮੇਰੇ ਸਾਲੇ ਦੀ ਕੁੜੀਆਂ ਦੀ ਗਿਣਤੀ ਘੱਟ ਗਈ ਤੇ ਮੁੰਡਿਆਂ ਦੀ ਗਿਣਤੀ ਵੀ ਘੱਟ ਗਈ, ਤੇ ਹੁਣ ਆਹ ਲੌਂਡਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ। ਸਰਕਾਰ ਨੂੰ ਇਹੀ ਬੇਨਤੀ ਆ, ਕੋਈ ਉਪਰਾਲਾ ਕਰੋ ਭਾਈ ਇਹਨਾਂ ਲੌਂਡਿਆਂ ਦਾ। ਇਹ ਤਾਂ ਦਿਨ ਤੋਂ ਦਿਨ ਵਧੀ ਜਾਂਦੇ ਨੇ। ਓਨੀ ਤਾਂ ਮੇਰੇ ਸਾਲੇ ਦੀ ਆਬਾਦੀ ਨਹੀਂ ਵਧਦੀ ਹੈਗੀ ਦੇਸ਼ 'ਚ, ਜਿੰਨੀ ਆਹ ਲੌਂਡਿਆਂ ਦੀ ਭਰਮਾਰ ਵੱਧ ਰਹੀ ਹੈ। ਬਾਕੀ ਜੇ ਹੁਣ ਕੋਈ ਲੜਾਈ ਦਾ ਮਾਹੌਲ ਬਣਿਆ ਨਾ, ਬਾਰਡਰਾਂ ਤੇ ਇਹ ਲੌਂਡਿਆਂ ਨੂੰ ਭੇਜ ਦਿਓ, ਪਾਕਿਸਤਾਨ ਦੇ ਆਪੇ ਦੇਖ ਕੇ ਇਹਨਾਂ ਨੂੰ ਮੁੜ ਜਾਣਗੇ। ਪਾਕਿਸਤਾਨ ਵਾਲਿਆਂ ਨੇ ਵੈਸੇ ਹੀ ਡਰ ਕੇ ਹਥਿਆਰ ਸੁੱਟ ਦੇਣੇ ਆ, ਉਹਨਾਂ ਨੇ ਸੋਚਣਾ ਇਹਨਾਂ ਦੀ ਤਾਂ ਬੁੰਡ ਮਾਰਨੀ ਪਊ ਪਹਿਲਾਂ। ਇੰਨਾ ਦਮ ਉਹਨਾਂ ਕੋਲ ਹੈ ਨਹੀਂ, ਲੜਾਈ ਉਹਨਾਂ ਨੇ ਵੈਸੇ ਹੀ ਹਾਰ ਜਾਣੀ ਆ। ਬਾਕੀ ਆਹ ਲੌਂਡਿਆਂ ਨੇ ਏਰੀਆ ਵੈਸੇ ਹੀ ਜਿਤਾ ਦੇਣਾ। ਇਹ ਕੀ ਮਸਕੀ ਜੀ ਪਾਥੀ ਦੇ ਮੂੰਹ ਵਾਲੀ, ਆਪਣੇ ਆਪ ਨੂੰ ਧੱਕੇ ਨਾਲ ਕਿਊਟ ਸਮਝਦੀ ਆ। ਬਾਕੀ ਉਹ ਕੁੱਸੇ ਸੀ ਜਿਹੜੇ ਤੇਰੇ ਤੋਂ ਦਿਲ ਵਾਰਦੇ ਸੀਗੇ, ਉਹਨਾਂ ਕੁੱਸਿਆਂ ਨੂੰ ਪਤਾ ਨਹੀਂ ਸੀ ਨਾ ਤੂੰ ਵੀ ਤਿੰਨ ਥਾਵਾਂ ਤੇ ਪਹਿਲਾਂ ਵਾਂਗੂ ਖੇਹ ਖਾ ਕੇ ਆਈ ਆ। ਨਾਲੇ ਅਜੇ ਬੜੀ ਜ਼ਿੰਦਗੀ ਪਈ ਆ, ਅਜੇ ਕੁਛ ਨਹੀਂ ਕਹਿ ਸਕਦੇ ਤੇਰੇ ਬਾਰੇ। ਅਜੇ ਪਤਾ ਨਹੀਂ ਤੂੰ ਕਿੰਨਿਆਂ ਦਾ ਫੁੱਦੂ ਹੋਰ ਲਾਉਣਾ ਪਰ। ਬਾਕੀ ਬਥੇਰੇ ਫੁੱਦੂ ਬੈਠੇ ਆ ਮੇਰੇ ਵਰਗੇ, ਜਿਹੜੇ ਤੇਰੀਆਂ ਗੱਲਾਂ ਚ ਆ ਕੇ ਆਪਦਾ ਫੁੱਦੂ ਰਵਾਉਣਗੇ। ਨਾਲੇ ਤੇਰੀਆਂ ਜਿੰਨੀਆਂ ਵੀ ਵੀਡੀਓ ਹੁੰਦੀਆਂ ਨੇ, ਤੇਰੀਆਂ ਹਰ ਵੀਡੀਓ ਦੇ ਵਿੱਚ ਆ ਸੜੇ ਇੰਪ੍ਰੈਸ਼ਨ ਹੁੰਦੇ ਨੇ। ਇਹ ਇੰਪ੍ਰੈਸ਼ਨ ਏਦਾਂ ਲੱਗਦੇ ਨੇ ਜਿੱਦਾਂ ਤੂੰ ਆਪ ਹੀ ਪੱਦ ਮਾਰ ਕੇ ਆਪਦਾ ਆਪ ਹੀ ਸੁੰਘ ਲਵੇਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਗਾਇਸ, ਅਗਰ ਤੁਸੀਂ ਵੀ ਇੰਸਟਾਗ੍ਰਾਮ, ਸਨੈਪਚੈਟ ਜਾਂ WhatsApp hack ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਇਹ ਕੰਮ ਸਿੱਖਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਪੰਜਾਬੀ ਫਾਲੋਅਰ ਲੈਣਾ ਚਾਹੁੰਦੇ ਹੋ, ਮੈਂ ਨੀਚੇ ਆਈਡੀ ਮੈਂਸ਼ਨ ਕਰ ਰਹੀ ਹਾਂ, ਮਨਪ੍ਰੀਤ ਸਿੰਘ 0202। ਜਲਦੀ ਜਾਓ, ਡੀਐਮ ਕਰਿਓ, ਫੋਲੋ ਕਰਿਓ, ਫੁੱਲੀ ਟਰਸਟਡ ਪੇਜ ਆ। Thank you so much.
ਪੂਜਾ ਜੀ, ਤੁਸੀਂ ਅਜੇ ਰੱਜੇ ਨਹੀਂ ਹੈਗੇ? ਪਹਿਲਾਂ ਲੋਕਾਂ ਨੇ ਬੜੇ ਪੈਸੇ ਦਿੱਤੇ ਸਾਨੂੰ, ਤੇ ਆਹ ਹੁਣ ਲੋਕਾਂ ਦੀਆਂ ਫੇਕ ਪ੍ਰਮੋਸ਼ਨਾਂ ਫੇਰ ਲੱਗ ਗਏ ਤੁਸੀਂ ਕਰਨ। ਨਾਲੇ ਮੇਰੇ ਸਾਲੇ ਦੀਆਂ ਜੇ ਇਦਾਂ ਆਈਡੀਆਂ ਹੈਕ ਹੋਣ ਲੱਗ ਗਈਆਂ ਨਾ, ਤੇ ਪੂਰੇ ਦੁਨੀਆ ਦਾ ਹੈਕ ਹੋ ਜਾਵੇ। ਉਹ ਤਾਂ ਬੰਦਾ ਹੀ ਕੋਈ ਨਾ ਕੋਈ ਗਲਤੀ ਛੱਡ ਦਿੰਦਾ, ਤਾਂ ਬੰਦੇ ਦਾ ਅਕਾਊਂਟ ਹੈਕ ਹੋ ਜਾਂਦਾ। ਨਾਲੇ ਚੰਦ ਪੈਸਿਆਂ ਪਿੱਛੇ ਤੁਸੀਂ ਕਿਉਂ ਲੋਕਾਂ ਦਾ ਘਰ ਤਬਾਹ ਕਰਨ ਲੱਗੇ ਹੋਏ ਹੋ? ਉੱਦਾਂ ਹੀ ਤੁਸੀਂ ਇੱਕ ਵੀਡੀਓ ਬਣਾ ਕੇ ਪੈਸੇ ਮੰਗ ਲਓ ਲੋਕਾਂ ਤੋਂ, ਬਥੇਰੇ ਬੈਠੇ ਨੇ ਲੋਕ, ਫਿਰ ਤੁਹਾਨੂੰ ਦਾਨ ਕਰ ਦਾਂਗੇ। ਪਰ ਇਦਾਂ ਨਾ ਲੋਕਾਂ ਦਾ ਫੁੱਦੂ ਲਾਓ ਤੁਸੀਂ।
ਖਤਮ, bye bye, tata, good bye, ਗਿਆ।